ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ?
ਮਾਲਕ ਦੀ ਮਿਹਰ ਵੀਰ ਜੀ, ਤੁਸੀਂ ਸੁਣਾਓ?
ਕਿੰਨੇ ਪਸ਼ੂ?
ਉਹ ਵੀਰ ਜੀ ਆਪਣੇ ਦੋ ਹੀ ਗਾਵਾਂ, ਇੱਕ ਗੱਬਣ ਜੀ ਤੇ ਇੱਕ ਸੱਜਰ ਜੀ।
ਇੱਕ ਗੱਬਣ ਆ ਤੇ ਇੱਕ ਤਾਜੀ ਸੂਈ।
ਹਾਂਜੀ, ਇੱਕ ਸਤਾ ਜੀ।
ਠੀਕ ਆ, ਨਾਂ ਕੀ ਆ?
ਨਾਮ ਜੀ ਪ੍ਰਭ, ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਨਾਮ ਮੇਰਾ ਪ੍ਰਭ ਜੀ, 97809119 ਨੰਬਰ ਜੀ।
ਠੀਕ ਹੈ ਜੀ।
ਹਾਂਜੀ ਜੀ।
ਤੇ ਕਿੰਨਾ ਦੁੱਧ ਥੱਲੇ?
ਇਹਦੇ ਕੋਲ ਜੀ ਦੁੱਧ 10 ਤੋਂ 11 ਕਿਲੋ ਹੋਊਗਾ।
ਠੀਕ ਤਾਜੀ ਸੂਈ ਆ?
10 ਕਿਲੋ ਕਰਕੇ ਦਵਾਂਗੇ ਆਪਾਂ ਨੂੰ ਜੀ। ਹਾਂ, ਤਾਜੀ ਸੂਈ ਵੀਰ ਜੀ ਆਪਣੀ।
ਠੀਕ ਠੀਕ।
ਮਗਰ ਵੱਛੀ ਇਹਦੇ ਉਹ ਆਪਣੀ।
ਮਗਰ ਵੱਛੀ ਆ।
ਚੋ ਕੇ ਖੜੇ ਮੇਰਾ।
ਤੋਰ ਦੋ। ਚੰਗੀ ਆ, ਵੱਡੀ ਆ, ਥਣ ਥੁਣ ਸੋਹਣੇ ਲੱਗੇ ਆ, ਮੰਨ ਲਓ ਇਹ ਮੁੱਠੀ ਦੀ ਚਵਾਈ ਵਾਲੇ ਥਣ ਲੱਗਾ ਵਾ।
ਥਣ ਤੇ ਵੀਰੇ ਸਪੈਸ਼ਲ ਲੱਗਾ।
ਸੋਹਣਾ ਲੱਗਿਆ ਸਪੈਸ਼ਲ। ਬੇਲ ਬਾਲ ਦੀ ਕਾਫੀ ਲੰਮੀ ਆ।
ਮੈਂ ਨਾ ਵੀਰੇ ਸਾਰੇ ਜਿਹੜਾ ਕੋਈ ਆਪਣਾ ਡੰਗਰ ਉਹਨਾਂ ਕੋਈ ਠੰਡਾ ਹੋਊਗਾ ਤੇ ਗਰਮ ਨਹੀਂ ਹੋਊਗੀ ਵੱਛੀ ਗਾਂ।
ਠੀਕ ਆ।
ਹਾਂ, ਭੈਣ ਚੋਵੇ, ਭਰਾ ਚੋਵੇ, ਕੋਈ ਚੱਕਰ ਨਹੀਂ।
ਥਣ ਥੁਣ ਬਰਾਬਰ ਆ?
ਥਣ ਬਰਾਬਰ ਕਿਵੇਂ ਹੋਣਗੇ ਜੀ?
ਠੀਕ। ਤੋਰਾ ਤਾਰਾ ਚੰਗਾ ਵਧੀਆ ਸੋਹਣਾ ਵੱਛੀ ਦਾ।
ਤੋਰ ਤੇ ਭਲਵਾਨਾਂ ਵਾਲੀ ਗੜੀ ਨਹੀਂ।
ਸਹੀ ਆ। ਕਿੰਨਾ ਦੁੱਧ ਹੋਣਾ?
ਦੁੱਧ ਵਿੱਚ 10 ਕਿਲੋ ਹੋ ਗਿਆ ਹਲੇ ਤੱਕ।
10 ਕਿਲੋ। ਤੇ ਸੂਆ ਕਿੰਨਾ ਦੱਸਿਆ?
ਸੂਆ ਦੂਜਾ ਹੋਊ ਜੀ ਦਾ।
ਤੇ ਸੂਈ 10 ਦਿਨਾਂ ਦੀ?
ਸੂਈ 10 ਦਿਨਾਂ ਦੀ ਹੋਊਗੀ ਜੀ।
10 ਦਿਨਾਂ ਦੀ ਸੂਈ ਆ ਤੇ 10 ਕਿਲੋ ਵੀਰ ਦੁੱਧ ਦੱਸਦਾ। ਤੇ ਥਣ ਥੁਣ ਬਰਾਬਰ ਆ?
ਥਣ ਬਰਾਬਰ ਵੀ, ਥਣ ਬਰਾਬਰ, ਥਣ ਨਹੀਂ ਲਾਉਣਾ ਹੈਗਾ।
ਅੱਛਾ, ਥਣ ਨਹੀਂ।
ਥਣ ਬਰਾਬਰ, ਥਣ ਬਰਾਬਰ ਦੋਵੇਂ।
ਠੀਕ ਠੀਕ ਆ। ਰੱਸੀ ਪਾਉਣੀ ਪੈਂਦੀ ਆ?
ਭੈਣ ਭਰਾ ਨਹੀਂ, ਰੱਸੀ ਪਾ ਲਓ ਨਾ ਪਾ ਲਓ, ਕੋਈ ਮਸਲਾ ਨਹੀਂ ਆ।
ਠੀਕ ਆ।
ਬਾਕੀ ਫਿਰ ਵੀ ਭੈਣ ਭਰਾ ਆਪਣੀ ਦੋ ਟਾਈਮ ਤਸੱਲੀ ਕਰਕੇ ਚੋ।
ਨਾ ਨਾ, ਦੋ ਟਾਈਮ ਤਸੱਲੀ ਕਰਕੇ, ਚਵਾਈ ਕਰਕੇ, ਚੈੱਕ ਕਰਕੇ।
ਚੈੱਕ ਕਰਕੇ ਖੜੇ ਵੀਰੇ ਇੱਥੋਂ।
ਵੀਰ ਨੇ ਪੈਸੇ ਲਾ ਕੇ ਲਿਆਂਦੇ ਆ, ਚੰਗੀ ਕਰਕੇ ਲਿਆਂਦੀ ਆ।
ਬਿਲਕੁਲ ਬਿਲਕੁਲ ਵੀਰ ਜੀ, ਆਪਾਂ ਚੰਗੀ ਲੱਗੀ ਆਪਾਂ ਫਿਰ ਲੈਂਦੀ ਆ।
ਹਾਂ।
ਤੇ ਜਿਹਨੇ ਚੰਗੀ ਲੱਗਣੀ ਉਹਨੇ ਫਿਰ ਖੜਨੀ ਆ। ਬਾਕੀ ਵੀਰ ਜੀ ਇਹ ਬਰੀਡ ਆ, ਮਤਲਬ ਕਿ ਇਹਨਾਂ ਨੇ ਕਿਹੜੀ ਗਰਮੀ ਬਣਾਉਣੀ ਜੇ।
ਹੂੰ। ਤੇ ਕੀ ਕਰਨਾ ਲੈਣ ਦੇਣਾ?
ਇਹਦਾ ਵੀਰ ਜੀ ਮੁੱਲ 50 ਕਰੀਏ, 55 ਕਰੀਏ, ਤੇ ਯੈਸ ਨੋ 45,000 ਦੇਣੀ ਵੀਰੇ ਆਪਾਂ।
ਕਰ ਦਈਏ ਹੋਰ ਥੋੜਾ ਛੋਟ ਛੱਪਾ।
ਬਾਕੀ ਚਲੋ ਡੰਗਰ ਮਾਲ ਡੰਗਰ ਨਹੀਂ ਲੱਭਦਾ ਇਹ ਬਾਹਰ।
ਚੱਲ ਲੱਭਦਾ ਨਹੀਂ ਆ ਤੇ ਕੋਈ ਨਹੀਂ।
ਵੇਖੋ, ਸਾਰੇ ਭੈਣ ਭਰਾ ਵਾਲੀ ਦੂਲੀ ਵੇਖੀ ਆ। ਇਹੋ ਜਿਹੀਆਂ ਵੈੜਾਂ ਦਾ ਉੱਥੇ ਲੱਖ ਲੱਖ ਰੁਪਏ ਮੁੱਲ ਮੰਗੀ ਜਾਂਦੇ ਲੋਕੀ।
ਠੀਕ।
ਬਾਕੀ ਚਲੋ ਵੀਰ ਜੀ ਬਰੀਡਾਂ ਦੇ ਮੁੱਲ ਆ, ਹਰ ਕਿਸੇ ਦੀ ਚੀਜ਼ ਕਿੱਲੇ ਤੇ ਬੱਝੀ ਆ।
ਕਰ ਦਿਓ ਛੋਟ ਛੱਪਾ ਮੌਕੇ ਤੇ।
ਕੋਈ ਨਹੀਂ ਵੀਰ ਜੀ, ਕਰਦਾ, ਜ਼ਰੂਰ ਕਰਦਾ, ਜਿੰਨੇ ਜੋਗੇ ਨਾ ਕਰਾਂਗੇ। ਜਿਹੜਾ ਦੋ ਟਾਈਮ ਚੋਣਾ ਹੋਊ ਨਾ, ਉਹਨੂੰ 2000 ਹੀ ਛੱਡਾਂਗੇ ਵੀਰ ਜੀ।
2000 ਹੀ ਲੈ ਵੀਰਾਂ ਦਾ, ਜਿਹੜਾ 43,000 ਦੀ ਹੋ ਜਾਣੀ ਆ, ਜਿਹੜਾ ਦੋ ਟਾਈਮ ਚੋਣ ਆ ਗਿਆ।
ਦੋ ਟਾਈਮ ਚੋਣਾ ਹੋਊ, ਅਗਲੇ ਦੀ ਤਸੱਲੀ ਨਾਲ ਸਾਡੀ ਵੀ ਤਸੱਲੀ ਹੋਊਗੀ।
ਠੀਕ, ਲੈ ਆ ਜਿਹੜੀ ਹੋਰ ਵੀ ਆ ਵੀਰ।
ਹਾਂਜੀ ਜੀ, ਗੱਬਣ।
ਇਹ ਗੱਬਣ ਵੀਰ?
ਇਹ ਕੱਲੀ ਗੱਬਣ ਵੀਰੇ, 6 ਮਹੀਨੇ ਤੋਂ ਬਾਹਰ ਗੱਬਣ, 6 ਮਹੀਨੇ ਲਾ ਕੇ 2-4 ਦਿਨ ਦਾ ਬਾਹਰ ਵੀ ਸਕਦੀ ਹੈ।
ਕੱਲੀ ਗੱਬਣੀ ਆ? ਤੇ ਅੱਛਾ, ਦੁੱਧ ਨਹੀਂ ਦਿੰਦੀ?
ਦੁੱਧ ਨਹੀਂ ਦਿੰਦੀ ਵੀਰੇ।
6 ਮਹੀਨੇ ਪੂਰੇ ਹੋ ਗਏ ਆ ਕਿ?
ਛਿਆਂ ਦੇ ਵਿੱਚ 2-4 ਦਿਨ ਬਾਹਰ ਵੀ ਸਕਦੀ, ਅੰਦਰ ਵੀ ਸਕਦੀ ਹੈ।
ਅੱਛਾ।
ਛਿਆਂ ਦੀ ਕਰਕੇ ਦਵਾਂਗੇ ਆਪਾਂ ਵੀਰੇ।
ਠੀਕ ਆ।
ਹਾਂ, ਜਿਹੜੀ ਗੱਲ ਕਹਿਣ ਵਾਲੀ ਆ, ਮਤਲਬ ਆਪਾਂ ਆਪਣੇ ਕੋਲੋਂ ਗਈ ਗਾ ਸੱਜਰੇ ਤੇ ਆਪਣੇ ਕੋਲ ਆਈ ਫਿਰ ਵਾਪਸੀ।
ਠੀਕ। ਤੇ ਥਣ ਥੁਣ ਬਰਾਬਰ ਆ?
ਥਣ ਬਰਾਬਰ ਵੀ, ਥਣ ਜਮਾਂ ਚ।
ਗੁਲਾਬੀ ਰੰਗ ਦਾ ਥਣ ਲੱਗਾ ਤੇ ਵੀਰਾਂ ਦਾ 6 ਮਹੀਨਿਆਂ ਦੀ ਗੱਬਣ ਆ, ਚੈੱਕ ਕਰਕੇ।
ਹੈਗੀ ਆ।
ਸੱਜਰ ਦੀ ਵੀਡੀਓ ਵੀ ਹੈਗੀ ਆ?
ਹੈਗੀ ਵੀਰੇ ਆਪਣੇ ਸੱਜਰ ਦੀ, ਆਪਣੇ ਚੈਨਲ ਤੇ ਪਈ ਵੀਡੀਓ ਦੇ ਦਾਂਗੇ।
ਠੀਕ ਹੈ, ਚੈੱਕ ਕਰਕੇ ਤਸੱਲੀ ਕਰਕੇ, ਉਹ ਜ਼ਿੰਮੇਵਾਰੀ ਆਪਦੀ ਆ ਤੁਹਾਡੀ।
ਮਨਿੱਕੀ ਨੇ ਵੈੜ ਵੱਡੀ ਆ ਵੈੜ ਵੀ।
ਵੱਡੀ ਵੱਡੀ ਆ।
ਹਾਂ, ਕੋਈ ਫਿਰ ਵੀ ਆਪਣੇ ਭੈਣ ਭਰਾ ਜੱਜਮੈਂਟ ਕਰਕੇ ਤਸੱਲੀ ਕਰਕੇ ਖੜੇ।
ਤੇ ਕਿੰਨਵਾਂ ਸੂਆ?
ਸੂਆ ਵੀਰੇ ਤੀਜਾ ਸੂਆ ਨੇ, ਤੀਜਾ ਜੇ।
ਤੀਜਾ ਸੂਣਾ ਵਾ।
ਹਾਂ, ਤੀਜਾ ਜੇ।
ਤੇ ਕਿੰਨਾ ਕੁ ਦੁੱਧ ਚਵਾਉਂਦੀ ਰਹੀ ਅੱਗੇ, ਆਈਡੀਆ?
15 ਕਿਲੋ ਘਰੋਂ ਚਵਾ ਕੇ ਗਈ ਵੀਰੇ।
15 ਕਿਲੋ ਦੁੱਧ ਵੀਰਾਂ ਦਾ।
ਮੇਰੇ ਘਰੋਂ ਚਵਾ ਕੇ ਅਗਲਾ ਜੋ ਮਰਜ਼ੀ ਆਖੇ, 18 20 ਜੋ ਮਰਜ਼ੀ ਆਖੇ, 15 ਕਿਲੋ ਮੇਰੇ ਘਰੋਂ ਚਵਾ ਗਈ ਏ।
ਠੀਕ ਠੀਕ ਆ।
ਹਾਂਜੀ, ਇਹ ਲਾਗੇ ਗਈ ਆਪਣੇ, ਉੱਥੋਂ ਆਈ ਵਾਪਸ ਡੇਰੀਆਂ ਗਈ, ਡੇਰੀਆਂ ਸੱਜਰ ਪਾਲੀ ਹੋਣੇ ਫਿਰ।
ਠੀਕ ਆ। ਤੇ ਕੀ ਕਰਨਾ ਲੈਣ ਦੇਣ ਦਾ?
ਇਹਦਾ ਮੁੱਲ ਵੀ ਜੀ 35 40 ਜੋ ਮਰਜ਼ੀ ਆ, ਇਹ 20 ਜੈਸ ਨੂੰ 25,000 ਦੇਣੀ ਆਪਾਂ ਵੀਰੇ।
25,000 ਦੀ?
ਹਾਂਜੀ, 25,000 ਦੇ ਦਾਂਗੇ ਜੀ।
ਹੋਰ ਕਰਦੇ ਥੋੜਾ ਜਿਹਾ ਮਾਣ ਤਾਣ।
ਉਹਨੇ ਵੀ ਜੀ ਯਾਰ।
ਉਹ ਸਾਹਮਣੇ ਵੀ ਅਗਲੇ ਨੇ।
ਨਹੀਂ ਵੀਰ ਜੀ, ਸਾਹਮਣੇ ਮੁੱਲ ਪੈਣਾ ਫਿਰ ਮੈਂ 65,000 ਦਿੱਤੀ ਵੀਰ ਜੀ ਇਹ।
65 ਦੀ ਗੱਲ ਦਿੱਤੀ ਆ।
ਹਾਂਜੀ, ਤੇ ਫਿਰ ਮੈंने ਬੜੇ ਨਿੱਘੇ ਮੌਸਮ ਜਾ ਕੇ ਸੂਣਾ ਇਹਨੇ ਫਿਰ।
ਚੱਲ ਕੋਈ ਨਹੀਂ।
ਗੱਡੀ ਨਾਲ ਬਰੀਡ ਵਾਲੀ ਗਾਂ ਵੀਰ ਜੀ।
ਕੋਈ ਨਾ, ਹੁਣ ਐਤਕਾਂ ਨਫਾ ਘੱਟ ਲੈ ਲਾ।
ਚਲੋ ਵੀਰ ਜੀ, ਦੇ ਦਾਂਗੇ ਆਪਾਂ ਜਿਹੜੀ ਜੈਸ ਨੂੰ 23,000 ਦੇਵਾਂਗੇ।
23,000 ਦੀ?
ਹਾਂਜੀ।
ਲੈ ਵੀ ਆ 23,000 ਦੀ ਤਾਜੀ ਸੂਈ ਨਹੀਂ ਉਹ ਮਿਲਣੀ ਬਾਅਦ ਚ, ਤੇ ਚੰਗੀ ਆ ਜਿੰਨੀ ਕਾਇਮ ਆ। ਹੋਰ ਵੀ ਕੋਈ ਹੈਗੀ ਆ ਕੱਢਣੀ ਆ?
ਵੀਰੇ ਹੋਏ ਹੋਏ ਆਪਣੇ।
ਠੀਕ ਆ, ਠੀਕ ਆ। ਤੇ।